ਨਹੀਂ ਭੈਣੇ ਕੋਈ, ਅਸੀਂ ਆਪਣਾ ਫਰਜ਼ ਨਿਭਾਇਆ। ਤੂੰ ਇੱਕ ਪੰਜਾਬ ਦੀ ਧੀ ਹੈ। ਤਾਂ ਪੰਜਾਬੀਆਂ ਦਾ ਇੱਕ ਸਾਡਾ ਇੱਕ ਇਤਿਹਾਸ ਰਿਹਾ ਕਿ ਅਸੀਂ ਹਰ ਧੀ ਭੈਣ ਨੂੰ ਆਪਣੀ ਧੀ ਭੈਣ ਮੰਨਣ ਵਾਲੇ ਲੋਕ ਆ। ਠੀਕ ਆ, ਹੁਣ ਸਾਡੀਆਂ ਕਦਰਾਂ ਕੀਮਤਾਂ ਨਹੀਂ ਉਹੋ ਜਿਹੀਆਂ ਰਹੀਆਂ, ਪਰ ਮੈਂ ਗੱਲ ਕਰਨੀ ਚਾਹੁੰਦਾ ਕਿ ਇੱਕ ਭੈਣ ਨੇ ਸੁਨੇਹਾ ਦਿੱਤਾ ਕਿ ਆਪਣੀਆਂ ਕੁੜੀਆਂ ਨੂੰ ਇਕੱਲੇ ਬਾਹਰ ਨਾ ਭੇਜੋ। ਇਹ ਬਹੁਤ ਵੱਡਾ ਸੁਨੇਹਾ ਬਾਈ। ਅਸੀਂ ਅੱਜ ਜਿਹੜਾ ਕੁਝ ਕਰ ਰਹੇ ਹਾਂ ਨਾ ਇੱਥੇ, ਉਹ ਸੱਤ ਸਮੁੰਦਰੋਂ ਪਾਰ ਕਿਤੇ ਕੋਈ ਵਾਲੀ ਵਾਰਸ ਨਹੀਂ ਸਾਡੀਆਂ ਧੀਆਂ ਭੈਣਾਂ ਦਾ। ਅਸੀਂ ਕਿਸੇ ਬੱਸ ਅੱਡੇ ਤੱਕ ਕਿਸੇ ਗਵਾਂਢੀ ਦੇ ਜਾਂ ਕਿਸੇ ਰਿਸ਼ਤੇਦਾਰੀ ਦੇ ਅਸੀਂ ਇਕੱਲੀ ਕੁੜੀ ਨਹੀਂ ਸੀ ਤੋਰਦੇ, ਨਾਲ ਕੋਈ ਪਰਿਵਾਰ ਦਾ ਮੈਂਬਰ ਜਾਂਦਾ ਸੀ। ਪਰ ਅੱਜ ਅਸੀਂ ਕੱਲੀਆਂ ਧੀਆਂ ਨੂੰ ਉਹ ਸੱਤ ਸਮੁੰਦਰੋਂ ਪਾਰ ਜਿੱਥੇ ਕੋਈ ਸਾਡਾ ਹੈ ਨਹੀਂ, ਉੱਥੇ ਕੱਲੀਆਂ ਜਹਾਜ਼ਾਂ ਚੜਾ ਰਹੇ ਹਾਂ। ਕੁਝ ਕੱਖ ਨਹੀਂ ਰੱਖਿਆ ਬਾਈ, ਬਾਹਰ ਦੇ ਮੁਲਕਾਂ 'ਚ ਕੱਖ ਨਹੀਂ ਰੱਖਿਆ। ਆ ਪੁੱਛ ਲਓ ਜਿਹਦੇ ਕੋਈ ਸੱਜਣ ਬੇਲੀ, ਕੋਈ ਸਕੇ ਸੰਬੰਧੀ, ਕੋਈ ਯਾਰ ਮਿੱਤਰ, ਕੋਈ ਰਿਸ਼ਤੇਦਾਰ ਗਏ ਹੋਣੇ ਆ ਕਿ ਹਾਲਾਤ ਕੀ ਹੈ ਕੁੜੀਆਂ ਦੇ। ਕੱਲ੍ਹ ਹੀ ਵਿਚਾਰਾ, ਪਰਸੋਂ ਦੀ ਗੱਲ ਆ, ਮੇਰੇ ਘਰੇ ਗਿਆ, ਇੱਥੋਂ ਤੁਹਾਡੇ ਇਸ ਏਰੀਏ ਦਾ ਬੰਦਾ ਸੀ। ਕਹਿੰਦਾ ਬਾਈ ਗਰੀਬ ਬੰਦਾ ਸੀ, ਕੁੜੀ ਬਾਹਰ ਭੇਜ ਬੈਠਾ, ਬਾਹਰ ਹੁਣ ਕੰਮ ਨਹੀਂ ਮਿਲਦਾ ਕੁੜੀ ਨੂੰ। ਹੁਣ ਜਦੋਂ ਬਾਈ ਕੁੜੀ ਨੂੰ ਕੰਮ ਨਹੀਂ ਮਿਲਣਾ ਤੇ ਫਿਰ ਉਹਨੇ ਗਲਤ ਰਸਤਾ ਅਖਤਿਆਰ ਕਰਨਾ। ਕੰਮ ਕੁਮ ਕਿਤੇ ਹੈ ਨਹੀਂ ਬਾਈ। ਇਹ ਗੱਲ ਤੁਹਾਨੂੰ ਅੱਗੇ ਸੁਣਾਉਣਾ ਮੈਂ ਵੀ ਪੰਜਾਬ ਦੀ ਧਰਤੀ ਦੇ ਉੱਤੇ ਕਿੰਨਾ ਕਿੰਨਾ ਦੀ ਅੱਖ ਹੈ ਤੇ ਖੋਹਣਾ ਚਾਹੁੰਦੇ ਆ ਤੇ ਅਸੀਂ ਆਪ ਹੀ ਵੇਚ ਕੇ ਭੱਜ ਰਹੇ ਹਾਂ। ਸੋ ਮੈਂ ਗੱਲ ਕਰ ਰਿਹਾ ਸੀ ਪਾਣੀਆਂ ਦੀ, ਮੈਂ ਉੱਥੇ ਹੀ ਜੋੜਦਾ ਗੱਲ ਨੂੰ ਲਿਆ ਕੇ ਦੁਬਾਰਾ ਗੱਲ ਆਪਾਂ ਸ਼ੁਰੂ ਕਰਾਂਗੇ, ਇੱਥੇ ਲੈ ਕੇ ਆਵਾਂਗੇ ਕਿ ਸਾਡਾ ਇਹ ਮੁੱਦਾ ਨਹੀਂ ਕਿ ਪਾਣੀ ਮੁੱਕ ਚੱਲਿਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ, ਤੁਸੀਂ ਸਾਰੇ ਆਪਣੀਆਂ ਨਸਲਾਂ ਲਈ, ਆਪਣੇ ਆਉਣ ਵਾਲੇ ਬੱਚਿਆਂ ਲਈ ਮਿਹਨਤ ਕਰ ਰਹੇ ਹੋ, ਕਮਾਈ ਕਰ ਰਹੇ ਹੋ। ਬੰਦਾ ਗਰੀਬੀ ਕੱਟ ਲੈਂਦਾ, ਭੁੱਖ ਤੇ ਕੱਟ ਲੈਂਦਾ। ਬੰਦਾ ਆਪਣੇ ਬੱਚੇ ਨੂੰ ਚੰਗੀ ਸਿੱਖਿਆ ਦੇਣੀ ਚਾਹੁੰਦਾ, ਚੰਗਾ ਭਵਿੱਖ ਬਣਾਉਣਾ ਚਾਹੁੰਦਾ, ਉਹਦੇ ਚੰਗੇ ਕੱਪੜੇ ਪਾਉਣਾ ਚਾਹੁੰਦਾ। ਪਰ ਮੈਨੂੰ ਦਿਲ ਤੇ ਹੱਥ ਰੱਖ ਕੇ ਗੱਲ ਦੱਸਿਓ, ਉਹਨਾਂ ਬੱਚਿਆਂ ਲਈ, ਉਹਨਾਂ ਨਸਲਾਂ ਲਈ ਪਾਣੀ ਕਿੰਨੇ ਸਾਲਾਂ ਦਾ ਛੱਡ ਕੇ ਜਾਓਗੇ? ਦੱਸੋ, ਕੋਈ ਹੈ ਜਵਾਬ ਤਾਂ ਦੱਸ ਦਿਓ। ਅੱਜ ਸੁਖਬੀਰ ਸਿੰਘ ਬਾਦਲ ਕਹਿ ਦਿੰਦਾ ਹੈ ਕਿ ਸਾਡੀ ਸਰਕਾਰ ਲਿਆਓ, ਮੋਟਰਾਂ ਦੇ ਕਨੈਕਸ਼ਨ ਦੇਵਾਂਗੇ, ਸਾਡੇ ਲੋਕ ਤਾੜੀਆਂ ਮਾਰਦੇ ਆ। ਉਹ ਭਲਿਓ ਮਾਨਸੋ, ਤੁਹਾਡੇ ਕੋਲੇ ਪੰਦਰਾਂ ਤੋਂ ਵੀਹ ਸਾਲ ਦਾ ਪਾਣੀ ਬਚਿਆ, ਤੁਸੀਂ ਫਸਲਾਂ ਨੂੰ ਰੋਂਦੇ ਆ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ ਵੈਸੇ ਬਿਨਾਂ ਪਾਣੀ ਤੋਂ ਤੜਫ ਤੜਫ ਮਰਨਾ ਇੱਥੇ। ਇਹ ਛੱਡ ਕੇ ਭੱਜ ਜਾਣਗੇ ਧਰਤੀ ਜੋ ਬੰਜਰ ਹੋ ਗਈ। ਪਰ ਨਹੀਂ, ਸਾਡੇ ਕੋਲ ਸਿਹਤ ਤੇ ਅਸਰ ਨਹੀਂ। ਅਸੀਂ ਬਿਜਲੀ ਮੁਫਤ ਆਟੋਮੈਟਿਕ ਲਾਇਆ, ਫੱਟੇ ਚੱਕੀ ਤੁਰੇ ਜਾਂਦੇ ਆ। ਦੱਸੋ ਕਦੇ ਗੌਰ ਕੀਤੀ, ਕਦੇ ਚਿੰਤਾ ਕੀਤੀ? ਹੁਣ ਸਰਪੰਚੀ ਦੀਆਂ ਵੋਟਾਂ ਆ ਗਈਆਂ, ਹੁਣ ਸ਼ੁਰੂ ਹੋ ਜਾਓਗੇ, ਕਿਹਨੂੰ ਜਿਤਾਉਣਾ ਹੈ, ਕਿਹਨੂੰ ਹਰਾਉਣਾ ਹੈ, ਕਿਹਦੀ ਅੱਧਾ ਕਿੱਲਾ ਕਿੱਲਾ ਬਕਾਉਣੀ ਹੈ, ਕਿਹਦੇ ਕੋਲੇ ਪੈਗ ਲਾਇਆ ਕਰਾਂਗੇ। ਹੈ ਸ਼ੁਰੂ ਹੋ ਜੂ ਅੱਜ ਤੋਂ ਹੀ ਕੰਮ ਕਿ ਲਿਆ ਵੀ ਫਲਾਨਾ ਸਿਆਂ ਐਲਾਨ ਹੋ ਗਿਆ ਸਰਪੰਚੀ ਦਾ, ਫਿਰ ਐਤਕੀ ਤੈਨੂੰ ਜਿਤਾਵਾਂਗੇ। ਪਊਆ ਉਹਦੇ ਕੋਲੋਂ, ਅਧੀਆ ਦੂਜੇ ਕੋਲੋਂ, ਬਸ ਤੀਜੇ ਕੋਲੋਂ ਬੋਤਲ ਫੜ ਕੇ ਡਾਬੇ ਟੰਗ ਕੇ ਘਰੇ ਲੈ ਜਾਂਦੇ ਆ। ਵੋਟ ਪਤਾ ਨਹੀਂ ਪਾਉਣ ਵਾਲੇ ਦਾ ਪਾਉਣ ਹੀ ਨਾ।
ਇਹ ਸਾਡਾ ਦੁਖਾਂਤ ਆ, ਸਾਡੀ ਇਹ ਸੋਚ ਹੀ ਨਹੀਂ। ਪਾਣੀ, ਜ਼ਬਾਨੀ, ਕਿਸਾਨੀ ਮਸਲੇ ਨਹੀਂ ਰਹੇ ਸਾਡੇ। ਅਸੀਂ ਆਪਣੇ ਧਿਰਾਂ 'ਚ ਫਸੇ ਹੋਏ ਆ, ਪਾਰਟੀਆਂ 'ਚ ਫਸੇ ਹੋਏ ਆ। ਅੱਜ ਪੰਜਾਬ ਦੀ ਜਵਾਨੀ ਪ੍ਰਵਾਸ ਕਰ ਰਹੀ ਹੈ, ਪਿੰਡਾਂ ਦੇ ਪਿੰਡ ਖਾਲੀ ਹੋ ਗਏ। ਆ ਜਾਇਓ ਕਦੇ ਜਲੰਧਰਾਂ ਵੱਲ, ਹੁਸ਼ਿਆਰਪੁਰ, ਨਵਾਂ ਸ਼ਹਿਰ, ਕਪੂਰਥਲਾ, ਪਿੰਡਾਂ ਦੇ ਪਿੰਡ ਖਾਲੀ, ਕੋਠੀਆਂ ਵੱਡੀਆਂ ਵੱਡੀਆਂ ਜਿੰਦੇ ਲਮਕਦੇ ਆ ਜਾਂ ਭਈਏ ਬੈਠੇ ਆ। ਅਸੀਂ ਸਾਡੀ ਯਾਤਰਾ ਦਾ ਜਿਹੜਾ ਵੱਡਾ ਆਦੇਸ਼ ਆ, ਅਸੀਂ ਵੱਡਾ ਸੁਨੇਹਾ ਪੰਜਾਬ 'ਚ ਨਿਕਲ ਤੁਰੇ ਆ ਨਿਕਲੇ ਆ ਕਿ ਪੰਜਾਬ ਦੇ ਲੋਕੋ, ਦੋ ਚੀਜ਼ਾਂ ਜੇ ਅਸੀਂ ਸਾਂਭ ਗਏ, ਪਾਣੀ ਤੇ ਆਪਣੀ ਧਰਤੀ, ਬੋਲੀ ਤੇ ਆਪਣਾ ਇਤਿਹਾਸ, ਅਸੀਂ ਰਹਿੰਦੀ ਦੁਨੀਆ ਤੱਕ ਜਿਉਂਦੇ ਰਵਾਂਗੇ। ਮੈਂ ਹਮੇਸ਼ਾ ਕਿਹਾ, ਪੰਜਾਬੀਓ, ਜੱਗ ਵਿੱਚ ਸਾਡੀ ਤਾਂ ਹੀ ਪਊ ਕਹਾਣੀ, ਜਿਉਂਦੀ ਰਹੀ ਜੀ ਸਾਡੀ ਬੋਲੀ ਤੇ ਪਾਣੀ। ਪਾਣੀ ਵੀ ਸਾਡਾ ਮੁੱਖ ਕਿਨਾਰੇ ਆ ਤੇ ਬੋਲੀ ਅਗਲੇ ਸਾਡੀ ਮਾਰ ਰਹੇ ਆ। ਸਕੂਲ 'ਚ ਰੌਲਾ ਪਿਆ, ਤੁਹਾਨੂੰ ਪਤਾ ਹੋਣਾ ਬੋਲੀ ਵਾਲੇ ਮਸਲੇ 'ਚ ਰਾਮਪੁਰੇ ਅਗਲਿਆਂ ਨੇ ਪੰਜ ਸੌ ਪੁਲਿਸ ਵਾਲਾ ਭੇਜਿਆ ਮੈਨੂੰ ਫੜਨ। ਕਿਉਂ? ਆਰਐਸ ਦੇ ਸਕੂਲ ਆ ਬਈ, ਸੰਘ ਦੇ ਸਕੂਲ ਆ, ਅਗਲੇ ਦੀ ਸੈਂਟਰ ਸਰਕਾਰ ਹੈ। ਉਹ ਦਿੱਲੀੋਂ ਫੋਨ ਆਇਆ, ਉਹ ਪੁਲਿਸ ਨੂੰ ਚੱਕ ਕੇ ਅੰਦਰ ਦਿਓ। ਜਿਹੜਾ ਲੋਕਾਂ ਨੇ ਮਗਰ ਲਹਿਰ ਬਣਾਤੀ ਸੋਸ਼ਲ ਮੀਡੀਆ ਤੇ, ਉਹਨੂੰ ਸੱਤ ਇਕਵੰਜਾ ਕਰਕੇ ਛੱਡਣਾ ਪਿਆ। ਅੱਠ ਨੇ ਰਾਤ ਨੂੰ ਮੈਨੂੰ ਛੱਡਿਆ। ਜਦੋਂ ਮੈਨੂੰ ਏਡੀਜੀਪੀ ਕਹਿੰਦਾ ਵੀ ਸਕੂਲ 'ਚ ਨਹੀਂ ਵੜਨਾ। ਮੈਂ ਜੇ ਮਸਲੇ ਦਾ ਹੱਲ ਨਾ ਹੋਇਆ ਸਕੂਲ 'ਚ ਤਾਂ ਜਾਊਂਗਾ। ਕਹਿੰਦੇ ਅਰਜੀ ਦਿਓ, ਦਰਖਾਸਤ ਦਿਓ, ਹੱਲ ਕਰ ਦਿੰਦੇ ਆ। ਮੈਂ ਕਿਹਾ ਠੀਕ ਹੈ। ਅਸੀਂ ਤੀਜੇ ਦਿਨ ਉੱਥੋਂ ਗਏ, ਮੈਂ ਕੁਝ ਮਾਪੇ ਲਏ ਉਹਨਾਂ ਜਵਾਕਾਂ ਦੇ, ਡੀਸੀ ਕੋਲ ਅਰਜੀ ਦਿੱਤੀ। ਉਹਨੇ ਡੀਓ ਦੀ ਡਿਊਟੀ ਲਾਈ, ਡੀਓ ਨੇ ਚਾਰ ਮੈਂਬਰੀ ਕਮੇਟੀ ਬਣਾਈ। ਉਹ ਕਮੇਟੀ ਕੋਲੇ ਬਾਰਾਂ ਸੌ ਜਵਾਕ ਪੜ੍ਹਦਾ, ਉਹ ਮਾਪੇ ਬਿਆਨ ਨਹੀਂ ਦਰਜ ਕਰਾਉਣਾ ਯਾਰ। ਆਹ ਲੜਾਈ ਬੋਲੀ ਦੀ ਮੈਂ ਸੋਲਾਂ ਤੋਂ ਲੜਦਾ ਆ ਰਿਹਾ। ਸੋਲਾਂ ਪੰਦਰਾਂ ਪਰਚੇ ਵੀ ਹੋਏ ਆ, ਛੇ ਮਹੀਨੇ ਅੰਦਰ ਵੀ ਲਾ ਕੇ ਆਏ ਆ। ਐਸੇ ਬੋਲੀ ਕਰਕੇ ਬੋਰਡਾਂ ਦੇ ਰੰਗ ਮਾਰਤੇ ਸੀ। ਬੋਲੀ ਕੀ ਆ? ਬੋਲੀ ਇਹ ਨਹੀਂ ਹੁੰਦੀ ਵੀ ਆਪਾਂ ਬੋਲੀ ਜਾਂਦੇ ਆ, ਬੋਲੀ ਹੈ। ਜਦੋਂ ਕਿਸੇ ਕੌਮ ਦੀ ਬੋਲੀ ਮਰਦੀ ਹੈ, ਉਹਦੀ ਸੱਭਿਅਤਾ ਮਰ ਜਾਂਦੀ ਹੈ, ਉਹਦੀ ਪਛਾਣ ਮਰ ਜਾਂਦੀ ਹੈ, ਉਹਦੇ ਕਿੱਸੇ, ਕਹਾਣੀਆਂ, ਗੀਤ, ਸੰਗੀਤ ਸਭ ਖਤਮ ਹੋ ਜਾਂਦੇ ਆ। ਹੁਣ ਨਵੀਂ ਸਿੱਖਿਆ ਨੀਤੀ ਆਈ ਹੈ ਵੀਹ ਸੌ ਵੀਹ ਦੀ ਐਜੂਕੇਸ਼ਨ ਪਾਲਿਸੀ, ਜਿਹੜੀ ਮੋਦੀ ਸਰਕਾਰ ਲੈ ਕੇ ਆਈ ਹੈ। ਉਹ ਪਤਾ ਕਿ ਨਹੀਂ ਪਤਾ? ਹੱਥ ਤਾਂ ਖੜਾ ਕਰ ਦਿਆ ਕਰੋ। ਨਵੀਂ ਸਿੱਖਿਆ ਨੀਤੀ ਲਿਆਏ ਆ, ਉਹ ਤੈਅ ਕਰਨਗੇ ਸਾਡੇ ਸਕੂਲਾਂ ਦੇ ਵਿੱਚ ਸਾਡੇ ਜਵਾਕਾਂ ਨੂੰ ਕਿਹੜੀ ਪੜ੍ਹਾਈ ਪੜ੍ਹਾਉਣੀ ਹੈ। ਇਹ ਸੈਂਟਰ ਤੈਅ ਕਰੂ, ਦਿੱਲੀ ਬੈਠੇ ਲੋਕ ਤੈਅ ਕਰਨਗੇ। ਨਵੀਂ ਸਿੱਖਿਆ ਨੀਤੀ ਦੀ ਸ਼ਰਤ ਕੀ ਹੈ? ਇੱਕ ਦੇਸ਼ ਇੱਕ ਬੋਲੀ। ਸਾਰੇ ਦੱਖਣ ਨੇ ਜਵਾਬ ਦਿੱਤਾ ਵੀ ਅਸੀਂ ਇਹ ਲਾਗੂ ਨਹੀਂ ਕਰਾਂਗੇ ਨੀਤੀ, ਜਿਹੜੇ ਮੈਂ ਸੂਬਿਆਂ 'ਚ ਜਾ ਕੇ ਆਇਆ। ਬੰਗਾਲ ਨੇ ਜਵਾਬ ਦਿੱਤਾ, ਮਮਤਾ ਬਨਰਜੀ ਨੇ, ਵੀ ਅਸੀਂ ਲਾਗੂ ਨਹੀਂ ਕਰਾਂਗੇ। ਭਗਵੰਤ ਕਹਿੰਦਾ ਕੋਈ ਗੱਲ ਨਹੀਂ, ਅਸੀਂ ਲਾਗੂ ਕਰ ਦਿੰਦੇ ਆ। ਇਹਨਾਂ ਨੇ ਇੱਥੇ ਲਾਗੂ ਵੀ ਕਰਤੀ। ਪੰਜਾਬੀ ਯੂਨੀਵਰਸਿਟੀ ਪਟਿਆਲੇ ਅਸੀਂ ਸੈਮੀਨਾਰ ਵੀ ਕੀਤਾ ਸੀ ਇਹ ਮਸਲੇ ਤੇ ਕਿ ਉਹ ਸਿੱਖਿਆ ਨੀਤੀ ਸਾਡੇ ਲਾਗੂ ਹੋ ਗਈ ਹੈ।